ਹਾਏ ਹਾਏ, ਆਪੇ ਹੀ ਪੰਗਾ ਪਾ ਲਿਆ ਹੈ। ਹੁਣ ਸਾਰਾ ਰਸੋਈ ਦਾ ਕੰਮ ਹੀ ਕਰਨਾ ਪੈਣਾ ਵਾ ਤੇ ਸਫਾਈਆਂ ਵੀ ਸਾਰੀਆਂ ਮੈਨੂੰ ਹੀ ਕਰਨੀਆਂ ਪੈਣੀਆਂ ਵਾ। ਸਿਆਣੇ ਆਂਦੇ ਹੁੰਦੇ ਨਾ, ਆਪੇ ਫਾਤੜੀਏ ਤੈਨੂੰ ਕੌਣ ਛਡਾਵੇ। ਹੁਣ ਮੈਂ ਕਰਾਂ ਤੇ ਕਰਾਂ ਕੀ? ਚੱਲ ਇੱਕ ਗੱਲ ਉਹ ਤਾਂ ਚੰਗੀ ਹੋ ਗਈ ਆ ਵੀ ਸਨੀ ਦੇ ਸਾਹਮਣੇ ਮੈਂ ਸੱਚੀ ਹੋ ਗਈ ਆ। ਹੁਣ ਨਾ ਇਹਦੇ ਪਿਓ ਦੇ ਸਾਹਮਣੇ ਵੀ ਸੱਚੀ ਹੋ ਹੀ ਜਾਨੀ ਆ। ਇਹਨੂੰ ਵੀ ਕਹਿ ਦਿੰਨੀ ਆ ਵੀ ਆਪੇ ਉਹਦਾ ਹੱਥ ਵੱਜਾ ਸੀਗਾ ਤੇ ਉਹਦਾ ਆਪੇ ਸੜਿਆ ਵਾ, ਮੈਂ ਤਾਂ ਕੁਝ ਨਹੀਂ ਕੀਤਾ। ਨਾਲੇ ਮੇਰੇ ਤੇ ਕਿਹੜਾ ਕੋਈ ਯਕੀਨ ਕਰਨ ਡਿਆ ਵੀ ਹੱਥ ਵੀ ਸੜ ਸਕਦੀ ਆ। ਉਹਦਾ ਮੈਂ ਕਿਹੜਾ ਚਾਹੁੰਦੀ ਕਿ ਉਹਦਾ ਹੱਥ ਸੜ ਜੇ। ਆਹ ਸਿਆਪਾ ਖਾਨਾ ਕੰਮ ਤੇ ਉਤਰਾ ਸਾਰਾ ਮੈਨੂੰ ਕਰਨਾ ਪੈਣਾ ਹੁਣ। ਚੱਲ ਅੱਗੇ ਕੰਮ ਤੇ ਸਾਰੇ ਕਰਦੀ ਸੀ ਨਾ, ਰੋਟੀ ਤੇ ਮੈਨੂੰ ਮੰਜੀ ਤੇ ਦਿੰਦੀ ਸੀ ਨਾ, ਹੁਣ ਉਲਟਾ ਹੀ ਮੈਨੂੰ ਮੰਜੀ ਤੇ ਰੋਟੀ ਦੇਣੀ ਪੈਣੀ ਆ। ਚੱਲ ਹੁਣ ਹੱਥ ਠੀਕ ਹੋ ਜੇ ਬਾਬਾ ਇਹਦਾ ਕਿਤੇ ਤੇ ਆਪਣੇ ਕੰਮ ਸਾਂਭੇ ਸਾਰੇ। ਹੁਣ ਮੈਂ ਕਰਾਂ ਤੇ ਕਰਾਂ ਕੀ? ਚੱਲ ਵੇਖਾਂ ਬਾਹਰ ਜਾ ਕੇ ਤੇ ਪਿਓ ਨਾਲ ਗੱਲ ਕਰਾਂ ਪਹਿਲਾਂ।
ਚੱਲ ਯਾਰ, ਪੱਠੇ ਪੈ ਗਏ ਈ ਓ ਹੈਂ। ਚੱਲ ਇਹ ਆ ਯਾਰ, ਜਵਾਰ ਬੀਜੀ ਸੀ, ਫਾਇਦਾ ਹੈਗਾ ਹੀ ਨਾ, ਡੰਗਰਾਂ ਦੀਆਂ ਮੌਜਾਂ ਲੱਗੀਆਂ ਵਾ। ਯਾਰ ਪਤਾ ਹੈ ਸੰਨੀ ਹੋਣੀ ਕਿੱਧਰ ਚਲ ਗਏ ਆ?
ਤੁਸੀਂ ਕੀ ਲੱਭਣ ਡਏ ਜੇ?
ਮੇਰੀ ਗੱਲ ਸੁਣ, ਸੰਨੀ ਨੇ ਬੜੇ ਜ਼ੋਰ ਨਾਲ ਗੱਡੀ ਕੱਢੀ, ਕਿੱਧਰ ਗਏ ਆ ਉਹ?
ਜਾਣਾ ਕਿੱਧਰ ਸੀ?
ਹੈਂ?
ਉਹੜੀ ਤੁਹਾਡੀ ਨਹੁੰ ਸ਼ਦੈਣ।
ਆਹੋ।
ਕੰਮ ਕਰਨ ਦੀ ਤੇ ਅਕਲ ਹੀ ਹੈ ਨੀਗੀ, ਪਤਾ ਨਹੀਂ ਕਿੱਥੇ ਪਲੀ ਆ। ਕੰਮ ਕਰਨ ਦਾ ਮਾਸਾ ਪਤਾ ਨਹੀਂ ਲੱਗਦਾ।
ਉਹ ਗੱਲ ਦੱਸ, ਹੋਇਆ ਕੀ ਆ?
ਹੋਣਾ ਕੀ ਆ, ਦੁੱਧ ਰੱਖ ਕੇ ਬੈਠੀ ਇੱਥੇ।
ਆਹੋ।
ਮਾਰ ਕੌਫੀ ਬਣਾਉਣ ਡਈ ਸੀ।
ਹਾਂ।
ਤੇ ਹੱਥ ਮਾਰ ਕੇ ਦੁੱਧ ਉੱਤੇ ਪਾ ਲਿਆ ਜੇ ਸਾਰਾ।
ਹੱਥ ਤੇ?
ਹੋਰ।
ਸੜ ਗਿਆ ਕਿ ਬਚਾਅ ਹੋ ਗਿਆ ਵਾ?
ਸਾਰਾ ਹੱਥ ਸਾੜ ਲਿਆ ਵਾ, ਇੰਨਾ ਇੰਨਾ ਤੇ ਲਾਲ ਲਾਲ ਹੋਇਆ ਸੀ। ਮੈਂ ਪੇਸਟ ਪੋਸਟ ਲਾ ਕੇ ਦਿੱਤੀ ਛੇਤੀ ਛੇਤੀ ਤੇ ਮੈਂ ਕਿਹਾ ਜਾ ਲੈ ਜਾ ਡਾਕਟਰ ਕੋਲ।
ਤੂੰ ਮੈਨੂੰ ਤੇ ਦੱਸਦੀ, ਮੈਂ ਕਿਹੜਾ ਵਲੈਤ ਗਿਆ ਸੀ।
ਤੇ ਛੇਤੀ ਦਵਾਈ ਦਵਾ ਲਿਆ। ਮੈਨੂੰ ਤੁਸੀਂ ਲੱਭੇ ਨਹੀਂ ਸਾਹਮਣੇ, ਤੁਹਾਨੂੰ ਪਤਾ ਜਦੋਂ ਤੇਰੀ ਬਿਪਤਾ ਪੈ ਜਾਂਦੀ ਫਿਰ ਸੁੱਝਦਾ ਕੁਛ?
ਹੈਂ? ਮੈਂ ਇੱਥੇ ਖਲੋਤਾ ਸੀ, ਮੁੰਡਾ ਘੋੜੇ ਵਾਲਾ ਲੰਘਣ ਡਿਆ ਸੀ ਤੇ ਲਾਗੇ ਖਲੋਤਾ ਸੀ।
ਮੈਨੂੰ ਕੀ ਪਤਾ ਕਿੱਥੇ ਖਲੋਤੇ ਤੇ ਕਿੱਥੇ ਨਹੀਂ ਖਲੋਤੇ ਤੁਸੀਂ। ਹਾਂ, ਆਪਣੀਆਂ ਮਾਰਦੇ ਰਹਿੰਦੇ ਆ।
ਲੈ ਕੇ ਕਿੱਥੇ ਗਿਆ ਹੁਣ ਕਾਦੀ?
ਕਾਦੀਆਂ ਗਿਆ ਹੋਣਾ ਵਾ ਕਿ।
ਹੈਂ?
ਕਾਦੀਆਂ ਗਿਆ ਹੋਣਾ ਵਾ।
ਤੇਰਾ ਭਲਾ ਜੇ, ਤੂੰ ਮੈਨੂੰ ਦੱਸਦੀ, ਮੈਂ ਵੀ ਨਾਲ ਬਹਿ ਜਾਂਦਾ।
ਤੁਸੀਂ ਨਾਲ ਕੀ ਕਰਨਾ ਸੀ ਜਾ ਕੇ ਉੱਥੇ? ਮਾਸਾ ਦੁੱਧ ਹੀ ਪਿਆ ਵਾ ਹੱਥ ਤੇ, ਤੁਸੀਂ ਸਮਾਨ ਸਿਰ ਤੇ ਚੁੱਕ ਲਿਆ ਕਰੋ।
ਆਪਣਾ ਮਾੜਾ ਜਿਹਾ ਬੀਪੀ ਵੱਧਦੀ ਤੇ ਕਹਿੰਦੀ ਮੈਂ ਤੇ ਮਰ ਚੱਲੀ ਆ। ਹੈਂ?
ਹੂੰ, ਉਹ ਹੁਣ ਆਪੇ ਪਾ ਲਿਆ ਕਿ ਹੁਣ ਕਿਸੇ ਨੇ ਡੋਲਤਾ ਤੇ ਦੁੱਧ?
ਲੈ ਇੱਥੇ ਗੱਲਾਂ ਕਰਦੀ ਵੇ ਗਾੜੀ ਬੋਲਦੀ ਕਿਸ ਤਰ੍ਹਾਂ ਵਾ ਇਹ।
ਹਾਂ, ਨਾ ਕੰਮ ਆਉਂਦਾ ਨਾ ਕਾਰ ਆਉਂਦਾ, ਕਿਤੇ ਨਹੁੰ ਲਈ ਫਿਰਦੇ ਆ। ਮੇਰੀ ਨਹੁੰ ਬੜੀ ਚੰਗੀ ਆ, ਹੈ ਸਾਰੇ ਕੰਮ ਕਰ ਲੈਂਦੀ ਆ, ਮੇਰੀ ਬੜੀ ਸੇਵਾ ਕਰਦੀ ਆ। ਤੁਹਾਡਾ ਕੀ ਇਰਾਦਾ, ਮੈਨੂੰ ਪਤਾ ਨੀ ਲੱਗਦਾ? ਉਧਰ ਭਰਾ ਮੇਰਾ ਸਾਰੀਆਂ ਗੱਲਾਂ ਦੱਸਣ ਡਿਆ ਸੀ ਮੈਨੂੰ।
ਮੇਰੀ ਗੱਲ ਸੁਣ ਲੈ, ਆਹ ਜਿੰਨੀ ਤੂੰ ਜ਼ਬਾਨ ਫੇਰਨੀ ਆ ਨਾ, ਕੋਈ ਘਰ ਦਾ ਕੰਮ ਕਰੇ ਨਾ ਸਾਰੇ ਆਉਣ ਨੂੰ ਹੋਏ ਨਾ, ਠੀਕ ਆ? ਸਾਰਾ ਕੰਮ ਤੇਰੇ ਹੁਣ ਜੁੰਮੇ ਪੈ ਗਿਆ ਕਿ ਨਹੀਂ? ਭਾਵੇਂ ਕੁੜੀ ਦਾ ਹੱਥ ਫੜਿਆ ਹੀ ਆ।
ਮੇਰੇ ਜਿੰਮੇ ਕਿਉਂ ਪੈ ਗਿਆ ਵਾ? ਹੈ ਕੋਈ ਗੱਲ ਨਹੀਂ, ਦੁੱਧ ਹੀ ਡੁੱਲ ਗਿਆ ਮਾਸਾ, ਕਿੱਡੀ ਆਖਰ ਆ ਗਈ ਆ।
ਮੇਰੀ ਸੁਣ ਲੈ ਗੱਲ, ਸਮੇਂ ਦਾ ਕੋਈ ਪਤਾ ਨਹੀਂ ਕਿਤੇ ਮਾੜਾ ਟਾਈਮ ਆ ਜਾਣਾ, ਕਿਹਨੂੰ ਮਾੜਾ ਚੰਗਾ ਨਹੀਂ ਕਹੀਦਾ ਹੁੰਦਾ, ਠੀਕ ਆ?
ਮੈਂ ਹੀ ਮਾੜੇ ਚੰਗੇ ਕਹਿੰਦੀ ਆ ਸਾਰਿਆਂ ਨੂੰ। ਉਹ ਵੀ ਹੁਣ ਕਹਿ ਦੋ, ਹੁਣ ਮੇਰਾ ਨਾਂ ਲਾ ਦੋ ਕਿ ਦੁੱਧ ਤੂੰ ਡੋਲਿਆ ਵਾ।
ਤੇਰਾ ਨਾਂ ਲਾ ਦੋ ਇੱਥੇ।
ਲਾ ਦੋ ਲਾ ਦੋ ਮੇਰਾ ਨਾਂ, ਇਹ ਤੁਹਾਡੀ ਪੁਰਾਣੀ ਆਦਤ ਵਾ। ਮੈਨੂੰ ਤਾਂ ਚੰਗਾ ਕਹਿਣਾ ਨਹੀਂ ਤੁਸੀਂ।
ਮੇਰੀ ਗੱਲ ਸੁਣ ਲਾ, ਹੁਣ ਆਊਗੀ ਨਾ ਤੇ ਮਾੜਾ ਚੰਗਾ ਨਾ ਉਹਨੂੰ ਕਹੀਂ, ਠੀਕ ਆ? ਤੇ ਉਹਦੀ ਸੇਵਾ ਪਾਣੀ ਕਰੀ ਦੇ ਡੰਗ।
ਲੈ ਮੈਂ ਉਹਨੂੰ ਮਾੜਾ ਚੰਗਾ ਕਿਉਂ ਕਹਿਣਾ ਵਾ?
ਮੈਨੂੰ ਤੇ ਵੇਖ ਕੇ ਹੌਲ ਹੀ ਪੈ ਗਏ ਕਿ ਉਹਦਾ ਹੱਥ ਸੜ ਗਿਆ ਵਾ।
ਹੌਲ ਨਹੀਂ ਪਏ ਹੋਣੇ, ਖੁਸ਼ ਹੋਈ ਹੋਣੀ ਆ, ਚੰਗਾ ਹੋ ਗਿਆ ਵਾ। ਹੈਂ?
ਤੁਸੀਂ ਵੀ ਨਾ ਐਡੇ ਵੱਧ ਜੇ ਨਾ, ਤੁਸੀਂ ਮੈਨੂੰ ਸਮਝ ਹੀ ਨਹੀਂ ਸਕਦੇ, ਠੀਕ ਆ?
ਸਮਝ ਨਹੀਂ ਸਕਦੇ।
ਮੈਂ ਭੱਜ ਕੇ ਦਵਾ ਦਵ ਜਾ ਕੇ ਪੇਸਟ ਮਲੀ ਉਹਦੀ ਤੇ ਮੁੰਡੇ ਨੂੰ ਦੌੜ ਕੇ ਸੱਦ ਕੇ ਲਿਆਈ ਵੀ ਜਾ ਪੁੱਤ ਵੀ ਛੇਤੀ ਛੇਤੀ ਲੈ ਜਾ। ਐਡੀ ਮਾੜੀ ਆ ਮੈਂ?
ਓ ਜਾ ਜਾ, ਜਾ ਕੇ ਕੰਮ ਕਰ, ਧੰਦਾ ਕਰ ਕੋਈ।
ਕੰਮ ਧੰਦਾ ਕਰ।
ਸਿਰ ਖਾਣ ਆ ਜਾਂਦੀ ਆ।
ਆਹ ਬੰਦਾ ਨਹੀਂ ਸੁਧਰ ਸਕਦਾ। ਮੈਂ ਤੇ ਸੋਚਿਆ ਸੀ ਜਾ ਕੇ ਚੱਲ ਦੱਸਣੀ ਆ ਤੇ ਮੇਰਾ ਨਾਂ ਤਾਂ ਨਾ ਆਊਗਾ, ਪਰ ਇਹਨੂੰ ਮੇਰੇ ਤੇ ਯਕੀਨ ਨਹੀਂ ਆ ਸਕਦਾ। ਪਤਾ ਨਹੀਂ ਕੀ ਖਾ ਕੇ ਜੰਮਿਆ ਇਹਦੀ ਮਾਂ ਨੇ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, 24 ਘੰਟੇ ਬਸ ਮੇਰੇ ਹੀ ਪੇਸ਼ ਪਿਆ ਰਹਿੰਦਾ, ਮੇਰੇ ਹੀ ਪੇਸ਼ ਪਿਆ ਰਹਿੰਦਾ ਵਾ। ਚੱਲ ਕੋਈ ਨਹੀਂ, ਦੁੱਧ ਤੇ ਮੈਂ ਹੀ ਡੋਲ੍ਹਿਆ ਵਾ, ਇਹ ਗੱਲ ਤੇ ਸਾਬਤ ਹੋ ਗਈ ਹੁਣ ਵੀ ਮੇਰਾ ਨਾਂ ਨਹੀਂ ਲੱਗਣਾ, ਲੱਗੂਗਾ ਹੁਣ ਉਹਦਾ ਹੀ ਵੀ ਆਪੇ ਹੀ ਡੋਲ੍ਹਿਆ ਇਹਨੇ। ਚੱਲ ਮਨਾ, ਕੰਮ ਤੇ ਹੁਣ ਨਿੱਕੇ ਮੋਟੇ ਕਰਨੇ ਹੀ ਪੈਣੇ ਆ, ਵੇਖਾਂ ਜਾ ਕੇ।
ਪਤਾ ਨਹੀਂ ਯਾਰ ਕੁੜੀ ਵਿਚਾਰੀ ਦਾ ਕੀ ਹਾਲ ਹੋਣਾ ਈ। ਮਨਾ ਫੋਨ ਹੀ ਕਰ ਲਾਂ ਹੈਂ ਸੰਨੀ ਨੂੰ। ਹੈਲੋ। ਹਾਂ ਪੁੱਤ, ਕੀ ਹਾਲ ਆ ਦਲਜੀਤ ਦਾ? ਕੀ ਆਂਦਾ ਡਾਕਟਰ? ਕਿੱਦਾਂ, ਬਚਾਅ ਵਾ? ਅੱਛਾ, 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 ਅੱਛਾ। ਉਹ ਚੱਲ ਭਰਾ, ਤਾਂ ਵੀ ਚੰਗਾ ਹੋ ਗਿਆ। ਠੀਕ ਹੈ, ਠੀਕ ਆ। ਮੈਂ ਤਾਂ ਆਖਿਆ ਜ਼ਿਆਦਾ ਕੰਮ ਵੱਧ ਗਿਆ ਹੋਣਾ ਵਾ। ਚੱਲ ਠੀਕ ਆ ਫਿਰ। ਤੇ ਦਵਾਈ ਦੂਈ ਲੈ ਆਇਓ, ਹੈਂ? ਉਹ ਮੇਰੀ ਗੱਲ ਸੁਣ, ਉਹ ਟੂਪਾ ਟਾਪਾ ਲਾਉਣਾ ਤੂੰ ਤੇ ਲੈ ਆਇਓ, ਹੈਂ? ਆਹੋ। ਠੀਕ ਆ, ਠੀਕ ਆ, ਠੀਕ ਆ। ਅੱਛਾ, ਅੱਛਾ, ਅੱਛਾ। ਚੱਲ ਠੀਕ ਆ, ਮੈਂ ਵੀ ਤੁਹਾਡੀ ਰਾਹ ਹੀ ਵੇਖਣ ਡਿਆ, ਆ ਜਾਓ, ਆ ਜਾਓ ਫਿਰ, ਹੈਂ। ਆਹੋ। ਚੱਲ ਠੀਕ ਆ। Okay, okay, okay. ਚੱਲ ਯਾਰ, ਹੈਂ, ਨੁਕਸਾਨ ਹੀ ਤੇ ਵੱਧ ਹੋ ਜਾਂਦਾ ਤੇ ਕੀ ਕਰਨਾ ਹੈ। ਚੱਲ ਕਹਿੰਦਾ ਵੀ ਕੰਮ ਤੇ ਥੋੜਾ ਹੀ ਆ, ਥੋੜੇ ਥਾਂ 'ਚ ਹੀ ਆ। ਚਲੋ, ਕੋਈ ਨਹੀਂ।
ਚੱਲ ਹੁਣ ਜੋ ਹੋਣਾ ਨਾ ਹੋ ਗਿਆ ਵਾ। ਤੇ ਕੋਈ ਗੱਲ ਨਹੀਂ, ਰਮਾਨ ਹੁਣ ਸਹੀ ਨਾਲ ਹੀ ਆਉਣਾ ਵਾ।
ਹਾਂਜੀ, ਹਾਂਜੀ।
ਤੇ ਗੱਲ ਸੁਣ ਨਾਲੇ ਮੇਰੀ, ਸੈਰਸ ਨੂੰ ਫੋਨ ਨਾ ਕਰੀਂ।
ਨਹੀਂ, ਨਹੀਂ, ਮੈਂ ਨਹੀਂ ਸੈਰਸ ਨੂੰ ਫੋਨ ਕੀਤਾ।
ਆਹੋ, ਉਹ ਵਿਚਾਰਾ ਫਿਕਰ ਬੜੀ ਕਰਦਾ ਤੇਰੀ ਅੱਗੇ।
ਪਤਾ ਵਾ।
ਤੇ ਚੱਲ ਕੋਈ ਗੱਲ ਨਹੀਂ, ਹੁਣ ਕੰਮ ਨੂੰ ਹੱਥ ਨਾ ਪਾਵੀਂ।
ਨਹੀਂ, ਨਹੀਂ।
ਠੀਕ ਆ?
ਹਾਂਜੀ, ਹਾਂਜੀ।
ਮੰਮੀ ਦੇ ਸੁਭਾਅ ਦਾ ਤੈਨੂੰ ਪਤਾ ਹੀ ਆ।
ਨਹੀਂ, ਕੋਈ ਨਹੀਂ।
ਉਹਨੇ ਤੇ ਬੋਲਣਾ ਹੀ ਆ, ਤੇ ਕੋਈ ਗੱਲ ਨਹੀਂ, ਇਗਨੋਰ ਮਾਰ ਲਈਂ ਦਿਹਾੜੀ, ਆਪਣਾ ਹੱਸਦਾ ਵੇਖੀਂ ਹੁਣ।
ਨਹੀਂ, ਕੋਈ ਨਹੀਂ।
ਸੁਣੀ ਗੱਲ?
ਹਾਂਜੀ, ਹਾਂਜੀ।
ਆਹੋ, ਤੇ ਬਾਕੀ ਕੋਈ ਨਾ, ਟਿਊਬ ਟਾਪ ਧਿਆਨ ਨਾਲ ਲਾ।
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਕਿ ਦੁੱਧ ਮੇਰੇ ਹੱਥ ਤੇ ਪੈ ਕਿੱਦਾਂ ਗਿਆ?
ਉਹ ਚੱਲ ਕੋਈ ਗੱਲ ਨਹੀਂ, ਉਹ ਤੇਰੇ ਕਰਮਾਂ ਦੀ ਸੱਟ ਹੀ ਤੈਨੂੰ ਲੱਗ ਗਈ ਆ, ਠੀਕ ਆ? ਤੇ ਕੋਈ ਚੱਕਰ ਨਹੀਂ, ਹੁਣ ਟੈਨਸ਼ਨ ਨਾ ਲਈ ਜਾਈਂ ਕਿਸੇ ਗੱਲ ਦੀ, ਠੀਕ ਆ?
ਠੀਕ।
ਆਹੋ, ਤੇ ਬਾਕੀ ਮੰਮੀ ਨੂੰ ਮੈਂ ਕਹਿ ਜਾਨਾ ਵਾਂ।
ਠੀਕ ਆ।
ਉਹ ਤੈਨੂੰ ਨਹੀਂ ਕੁਛ ਕਹਿਣਗੇ।
ਠੀਕ।
ਫਿਰ ਵੀ ਮੇਰੀ ਗੈਰ ਹਾਜ਼ਰੀ 'ਚ ਕੁਛ ਕਹਿਣਗੇ ਨਾ, ਤੇ ਕੋਈ ਗੱਲ ਨਹੀਂ, ਫਿਕਰ ਨਾ ਕਰੀਂ। ਠੀਕ ਆ?
ਠੀਕ।
ਬਾਕੀ ਕੋਈ ਚੀਜ਼ ਖਾਣੀ ਆ, ਮੈਨੂੰ ਦੱਸ ਦੀਂ, ਤੈਨੂੰ ਮੈਂ ਬਣਾ ਦੂੰਗਾ।
ਠੀਕ।
ਤੇ ਕੋਈ ਨਾ, ਮੰਮੀ ਦੇ ਨਾਲ ਮੈਂ ਹੈਲਪ ਕਰਾ ਦੂੰ ਜਿੰਨੀ ਹੋਊਗੀ।
ਠੀਕ।
ਸਮਝੀ ਗੱਲ?
ਹਾਂਜੀ।
ਗਰਮੀ 'ਚ ਇੱਕ ਵਾਰੀ ਭਰ ਗਿਆ ਨਾ, ਤੇ ਤੇਰਾ ਮਹੀਨਾ ਬੰਨੇ ਹੋ ਜਾਣਾ ਈ।
ਹਾਂਜੀ, ਹਾਂਜੀ।
ਹੁਣ ਸਾਂਭ ਲਈਂ ਜਿੱਦਾਂ ਵੀ ਸਾਂਭਣਾ।
ਠੀਕ।
ਚੱਲ ਕੋਈ ਨਾ, ਕਰ ਤੂੰ ਰੈਸਟ, ਮੈਂ ਆਉਣਾ ਵਾਂ।
ਚੱਲ, ਪਨੀਰ ਦੀ ਸਬਜ਼ੀ ਬਣ ਗਈ ਆ, ਨਾਲ ਦਾਲ ਬਣ ਗਈ ਆ, ਤੇ ਰੋਟੀਆਂ ਵੀ ਹੁਣ ਮੈਨੂੰ ਹੀ ਪਕਾਉਣੀਆਂ ਪੈਣੀਆਂ ਵਾ। ਕਰਾਂ ਤੇ ਕਰਾਂ ਕੀ?
ਉਹ ਮੰਮੀ, ਕੀ ਕਰਨ ਡੇ ਜੇ?
ਕਰਨਾ ਕੀ ਆ ਪੁੱਤ, ਆ ਸਬਜ਼ੀ ਬਣਾ ਕੇ ਹਟੀ ਜੋ।
ਕਾਹਦੀ ਬਣਾਈ ਆ?
ਤੇਰੀ ਮਨਪਸੰਦ ਬਣਾਈ ਆ, ਪਨੀਰ ਬਣਾਇਆ ਈ।
ਚਲੋ ਵਧੀਆ ਵਾ।
ਆਹੋ।
ਤੇ ਮੇਰੀ ਸੁਣੋ ਗੱਲ, ਉਹ ਕਿਸੇ ਵੀ ਹੈਲਪ ਦੀ ਲੋੜ ਹੁੰਦੀ ਨਾ, ਤੁਸੀਂ ਮੈਨੂੰ ਦੱਸ ਦਿਆ ਕਰਿਓ, ਉਹਨੂੰ ਨਾ ਕਿਹੋ ਕੁਛ ਦੱਸ ਦੇਣਾ। ਪਤਾ ਗੱਲ ਕੀ ਆ, ਉਹਦਾ ਹੱਥ ਇੱਕ ਵਾਰੀ ਭਰ ਗਿਆ ਨਾ, ਡਾਕਟਰ ਨੇ ਕਿਹਾ ਸੀ ਤੇ ਫਿਰ ਆਂਦਾ ਕਿੰਨਾ ਟਾਈਮ ਲੰਘ ਜਾਣਾ ਵਾ।
ਲੈ ਵੇ ਤੈਨੂੰ ਮੈਂ ਸ਼ਦੈਣ ਲੱਗਦੀ ਆ ਪੁੱਤ?
ਉਹ ਨਹੀਂ, ਸ਼ਦੈਣ ਤੇ ਨੀ ਲੱਗਦੀ ਮੰਮੀ, ਹੈ ਤੇ ਸਿਆਣੀ ਆ, ਪਰ ਫਿਰ ਵੀ ਧਿਆਨ ਰੱਖੀ।
ਪਤਾ ਕੀ ਗੱਲ ਵਾ, ਤੇਰੇ ਪਿਓ ਦਾ ਵੀ ਇਹੋ ਹਾਲ ਵਾ ਤੇ ਤੇਰਾ ਵੀ ਇਹੋ ਹਾਲ ਵਾ।
ਹਾਂ। ਉਹ ਮੰਮੀ, ਉਹ ਇਹੋ ਹਾਲ ਨਹੀਂ, ਹੁਣ ਜੋ ਡਾਕਟਰ ਨੇ ਕਿਹਾ ਉਹ ਤੇ ਦੱਸਣਾ ਕਿ ਨਹੀਂ ਤੈਨੂੰ ਆਣ ਕੇ?
ਪਤਾ ਕੀ ਆ, ਤੁਸੀਂ ਯਕੀਨ ਹੀ ਨਹੀਂ ਕਰਦੇ ਮੇਰੇ ਤੇ।
ਤੁਸੀਂ ਕਿਹੜੇ ਨਾਲ ਗਏ ਸੀ?
ਚੱਲ ਕੋਈ ਗੱਲ ਨਹੀਂ, ਮੈਂ ਧਿਆਨ ਰੱਖੂੰਗੀ ਉਹਦਾ, ਰੋਟੀ ਪਾਣੀ ਦੇ ਦੂੰਗੀ ਮੰਜੇ ਤੇ, ਹੋਰ ਕੀ ਕਰਨਾ ਵਾ।
ਹਾਂ,
ਸਿਹਤ ਤੇ ਮੇਰੀ ਤੈਨੂੰ ਪਤਾ ਠੀਕ ਨਹੀਂ ਰਹਿੰਦੀ, ਪਰ ਕਰਾਂ ਕੀ?
ਉਹ ਮੈਨੂੰ ਪਤਾ ਵਾ। ਉਹ ਚੱਲ ਕੋਈ ਗੱਲ ਨਹੀਂ, ਜੋ ਵੀ ਕੰਮ ਹੋਊਗਾ ਨਾ ਹੋਊਗਾ, ਤੁਸੀਂ ਮੈਨੂੰ ਦੱਸ ਦਿਆ ਕਰੋ, ਠੀਕ ਆ? ਮੈਂ ਕਰਵਾ ਦੂੰ ਤੁਹਾਡੇ ਨਾਲ।
ਚੱਲ ਕੋਈ ਨਹੀਂ, ਭਾਂਡੇ ਭੂੰਡੇ ਮਾਂਜਦਾ ਕਰੀ, ਫਿਰ ਹੋਰ ਕੀ ਕਰਨਾ ਵਾ, ਦਿਨ ਕੱਢਣੇ ਪੈਣੇ ਆ।
ਚਲੋ ਕੋਈ ਗੱਲ ਨਹੀਂ ਮੰਮੀ, ਹੁਣ ਕਰਨਾ ਹੀ ਪੈਣਾ, ਕੋਈ ਗੱਲ ਨਹੀਂ।
ਆਹੋ, ਕੋਈ ਨਹੀਂ ਕੋਈ ਨਹੀਂ, ਤੂੰ ਨਾ ਫਿਕਰ ਕਰ, ਠੀਕ ਵਾ ਨਾ?
ਚਲੋ
ਮੈਨੂੰ ਵੀ ਪਤਾ ਵਾ।
ਮੈਨੂੰ ਪਤਾ ਵਾ, ਚਲੋ ਕੋਈ ਗੱਲ ਨਹੀਂ।
ਆਹੋ, ਮੇਰੀ ਵੀ ਨੌਂ ਵਾ, ਏਦਾਂ ਨਾ ਮੈਨੂੰ ਸਮਝਿਆ ਕਰੋ ਵੀ ਮੈਂ ਬਹੁਤੀ ਸ਼ਦੈਣ ਵਾਂ।
ਉਹ ਨਹੀਂ ਨਹੀਂ ਮੰਮੀ, ਸ਼ੈਤਾਨ ਦੀ ਗੱਲ ਨਹੀਂ ਗੀ, ਫਿਰ ਵੀ ਮੇਰਾ ਦੱਸਣ ਦਾ ਫਰਜ਼ ਸੀਗਾ ਵੀ ਡਾਕਟਰ ਨੇ ਇਦਾਂ ਕਿਹਾ ਵਾ।
ਚੱਲ ਕੋਈ ਗੱਲ ਨਹੀਂ, ਰੱਖੂੰਗੀ ਧਿਆਨ ਮੈਂ।
ਆਹੋ, ਚਲੋ ਠੀਕ ਆ। ਹਾਂ, ਦੱਸ ਦਿਓ ਮੈਨੂੰ, ਆਵਾਜ਼ ਮਾਰ ਲਿਆ ਕਰਿਓ।
ਚੰਗਾ ਚੰਗਾ, ਕੋਈ ਨਹੀਂ ਕੋਈ ਨਹੀਂ। ਮੰਮੀ ਜੀ ਨੂੰ ਕੰਮ ਨਾ ਕਿਉਂ ਕੋਈ ਵੀ ਹੈ, ਮੈਂ ਕਰ ਦਿਆ ਕਰੂੰਗਾ। ਬੜਾ ਕਰਾਉਣਾ ਵਾ ਕੰਮ ਤੂੰ ਮੇਰੇ ਨਾਲ, ਮੈਂ ਸਭ ਕੁਝ ਜਾਣਦੀ ਆ ਚੰਗੀ ਤਰ੍ਹਾਂ, ਜਿਹੜਾ ਤੂੰ ਮੇਰੇ ਨਾਲ ਕੰਮ ਕਰਾਉਣਾ ਵਾ। ਆਹ ਟਾਈਮ ਤੇਰਾ ਸਿਆਪਾ ਹੀ ਪੈ ਗਿਆ ਮੇਰੇ ਵਾਸਤੇ, ਸਾਰਾ ਕੰਮ ਮੈਨੂੰ ਕਰਨਾ ਪੈਣਾ, ਉਲਟਾ ਉੱਤੋਂ ਮੈਨੂੰ ਮੰਜੀ ਤੇ ਮਹਾਰਾਣੀ ਨੂੰ ਰੋਟੀਆਂ ਦੇਣੀਆਂ ਪੈਣੀਆਂ, ਜਿਹੜੀਆਂ ਮੈਂ ਦੇ ਕੇ ਕਦੀ ਖੁਸ਼ ਹੋਵਾਂ ਇਹਨੂੰ। ਹੈ ਮੈਨੂੰ ਤੇ ਉਦਾਂ ਹੀ ਬੜੀ ਬੁਰੀ ਲੱਗਦੀ ਆ, ਤੇ ਰੋਟੀ ਫੜਾਉਣ ਵੀ ਜਾਊਂਗੀ ਇਹਨੂੰ ਹੁਣ ਮੈਂ? ਨਹੀਂ ਨਹੀਂ, ਮੈਂ ਰੋਟੀਆਂ ਪਕਾ ਕੇ ਸਨੀ ਨੂੰ ਆਵਾਜ਼ ਮਾਰ ਦਿਆ ਕਰੂੰਗੀ ਵੀ ਲੈ ਜਾ ਪਾ ਕੇ ਡੋਲੇ ਵਾਸਤੇ। ਹਾਂ।
ਆ ਗਏ ਜੇ ਪੁੱਤ?
ਹਾਂਜੀ ਡੈਡੀ, ਆ ਗਏ, ਹੋ ਗਿਆ ਅੱਧਾ ਘੰਟਾ।
ਤੇ ਉਹ ਕੀ ਕਿਹਾ ਡਾਕਟਰ ਨੇ?
ਡਾਕਟਰ ਨੇ ਕਿਹਾ ਵੀ ਜਿੰਨਾ ਆਰਾਮ ਕਰ ਲੂ ਓਨਾ ਚੰਗਾ, ਤੇ ਜੇ ਇੱਕ ਵਾਰੀ ਭਰ ਗਿਆ ਤੇ ਗਰਮੀ ਦੇ ਦਿਨ ਤੇ ਫਿਰ ਉਹਦਾ ਤੰਗ ਕਰੂਗੀ।
ਅਹਾਂ। ਹਾਂ, ਆਹ ਗਰਮੀ ਵਾਕਿਆ ਹੈਗੀ ਆ। ਹੂੰ ਹੂੰ ਦਿੱਤੀ ਨਾ ਟੂਟਾ ਲਾਉਣਾ ਦੇ ਉੱਤੇ?
ਸਭ ਕੁਝ ਦਿੱਤਾ ਉਹਨੇ।
ਅਹਾਂ।
ਉਹ ਆਂਦਾ ਵੀ ਇਦਾਂ ਤੇ ਕੋਈ ਗੱਲ ਨਹੀਂ, 10 ਦਿਨਾਂ ਚ ਕਵਰ ਹੋ ਜੂ, ਤੇ ਪਰ ਜੇ ਇੱਕ ਵਾਰੀ ਪਾਣੀ ਪੂਣੀ ਪੈ ਗਿਆ ਨਾ ਤੇ ਫੇਰ ਆਂਦਾ ਕੰਮ ਵੱਧ ਜੂਗਾ।
ਅੱਛਾ ਅੱਛਾ। ਹਾਂ ਹਾਂ। ਉਹ ਮੇਰੀ ਗੱਲ ਸੁਣ, ਜਿਹੜਾ ਮਾੜਾ ਮੋਟਾ ਪੋਚਾ ਪਾਚਾ ਵਾ ਨਾ, ਉਹ ਆਪ ਲਵਾ ਦਿਆ ਕਰੀ, ਤੇ ਤੇਰੀ ਮਾਂ ਨੇ ਸੜੂ ਸੜੂ ਤੇ ਕਰਨਾ ਹੀ ਕਰਨਾ ਵਾ, ਠੀਕ ਨੀ?
ਉਹ ਚਲੋ ਹੁਣ ਤੰਗੀ ਤੇ ਹੈ ਹੀ ਆ, ਤੇ ਪਰ ਇਹ ਆ ਕਿ ਰਲ ਮਿਲ ਕੇ ਕਰ ਲਾਂਗੇ ਆਪਾਂ, ਕੋਈ ਗੱਲ ਨਹੀਂ।
ਓਏ ਆਹੋ, ਦੇ ਡੰਗ ਲੰਘ ਜੂਗਾ, ਕੋਈ ਗੱਲ ਨੀ ਗੀ। ਉਹ ਚੱਲ ਯਾਰ ਕੋਈ ਗੱਲ ਨੀ ਗੀ, ਇੱਥੇ ਕਿਹੜੇ ਰੋਜ਼ ਰਿਸ਼ਤੇਦਾਰ ਤੁਰੇ ਆ।
ਮੰਮੀ ਨੂੰ ਦੱਸ ਕੇ ਮੈਂ ਆਇਆ ਵੀ ਇੱਦਾਂ ਇੱਦਾਂ ਵਾ, ਤੇ ਕਹਿੰਦੇ ਤੇ ਹੈਗੇ ਆ ਵੀ ਨਹੀਂ, ਮੈਂ ਕਹਿੰਦੀ ਮੈਂ ਤੇ ਬਾਕੀ ਵੇਖੋ,
ਹੈਂ? ਅੱਛਾ। ਉਹ ਇਹ ਰਹਿ ਸਕਦੀ ਹੈ ਐਡੀ ਜ਼ਬਾਨ ਵੇ।
ਤੁਸੀਂ ਵੀ ਧਿਆਨ ਰੱਖਿਓ ਮਾੜਾ ਜਿਹਾ।
ਓਏ ਮੈਂ ਤਾਂ ਖਿਆਲ ਰੱਖੂੰਗਾ ਹੀ, ਮੈਂ ਤੇਰੇ ਹੁੰਦਾ ਕਈ ਰਿਸ਼ਤੇਦਾਰੀਆਂ ਛੱਡ ਛੜੀਆਂ ਜਦੋਂ ਦਾ ਤੇਰਾ ਵਿਆਹ ਹੋਇਆ ਵਾ, ਠੀਕ ਨੀ? ਮੈਂ ਤਾਂ ਉੱਥੋਂ ਤੱਕ ਨਹੀਂ ਜਾਂਦਾ ਕਿਸੇ ਨਾਲ।
ਉੱਤੇ ਵਿਚਾਰੇ ਤੇ ਕੋਈ ਨਾ ਕੋਈ ਬਿਪਤਾ ਜਿਹੜੀ ਬਣੀ ਰਹਿੰਦੀ ਆ। ਪਹਿਲਾਂ ਬਾਂਹ ਤੇ ਸੱਟ ਲੱਗ ਗਈ ਆ, ਹੁਣ ਹੱਥ ਤੇ ਲੱਗ ਗਈ ਆ।
ਓਏ ਆ ਹੂੰ ਹੂੰ ਆਹੋ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਬਣ ਕੀ ਰਿਹਾ ਵਾ।
ਉਹ ਚੱਲ ਯਾਰ ਕੋਈ ਨੀ, ਇਹ ਕੋਈ ਮਾੜਾ ਵੇਲਾ ਘੜੀ ਆ ਜਾਂਦਾ, ਕੋਈ ਗੱਲ ਨੀ ਗੀ। ਅਜੇ ਇੰਨਾ ਚੰਗਾ ਵਾ ਵੀ ਹੱਥ ਹੀ ਆ ਮਾੜਾ ਜਿਹਾ, ਏਡਾ ਗਰਮ ਦੁੱਧ ਹੀ ਕਿਤੇ ਢਿੱਡ ਢੱਡ ਤੇ ਨਹੀਂ ਪੈ ਗਿਆ ਕਿਤੇ। ਹੈਂ?
ਆਹ ਫਿਰ ਜ਼ਿਆਦਾ ਸਤਾਉਣਾ ਸੀ, ਗਰਮ ਤੋਂ ਗਰਮੀਆਂ ਦਾ ਦਿਨ ਵਾ।
ਉਹੋ ਤੇ ਗੱਲ, ਉਹੋ ਤੇ ਗੱਲ ਵਾ।
ਹਾਂ,
ਤੇ ਤੈਨੂੰ ਪਤਾ ਅੱਜ ਕੱਲ੍ਹ ਤੇ ਘਾਹ ਨੂੰ ਅੱਗ ਲੱਗ ਜਾਂਦੀ ਆ, ਹੈਂ? ਬੰਦਾ ਤਾਂ ਅੱਗੇ ਸੜਿਆ ਅੱਜ ਕੱਲ੍ਹ, ਠੀਕ ਨੀ? ਚੱਲ ਕੋਈ ਗੱਲ ਨੀ, ਮੇਰਾ ਪੁੱਤ ਟੈਨਸ਼ਨ ਨਾ ਲਈ, ਹੈਂ?
ਉਹ ਨਹੀਂ ਨਹੀਂ, ਕੋਈ ਗੱਲ ਨਹੀਂ।
ਤੇ ਡੰਗ ਰਹਿ ਗਏ ਨਾ ਤੇ ਫੇਰ ਵਿਖਾਲ ਲਿਆਇਓ, ਹੈਂ?
ਉਹ ਨਹੀਂ, ਕੋਈ ਨਾ, ਟਿਊਬ ਮੁੱਕਦੀ ਤਾਂ ਆਪਾਂ ਫੇਰ ਇੱਕ ਵਾਰੀ ਲਿਆਵਾਂਗੇ ਜਾ ਕੇ।
ਆਹੋ, ਤੇ ਚੱਲ ਦੇ ਨਾਲ ਨਾ ਉਹ ਦਵਾਈ ਲੈ ਆਵੀਂ, ਕਿ ਜ਼ਖਮ ਸੁਕਾਉਣ ਵਾਲੀ ਦੇ, ਉਹ ਕਿਹੜੀ ਸੈਪਟਰੋਨ ਕੀ ਕਿਹੜੀ ਹੁੰਦੀ ਆ?
ਠੀਕ ਆ। ਉਹ ਦਿੱਤੀਆਂ ਤੇ ਹੈਗੀਆਂ ਉਹਨੇ, ਫਰਕ ਪੈ ਜਾਣਾ ਆਂਦਾ।
ਹੈਂ? ਆ ਚੱਲ ਵੇਖ ਲਈ ਫਿਰ, ਹੈਂ?
ਆਹੋ, ਚਲੋ ਕੋਈ ਨਾ, ਜਾਓ।
ਚੱਲ ਮੈਂ ਚੰਗਾ ਫਿਰ, ਹੈਂ? ਆਹ।
ਆਹ ਥੱਕ ਗਈ ਆ, ਸਾਰਾ ਕੰਮ ਉਤਰਾ ਮੈਨੂੰ ਹੀ ਕਰਨਾ ਪਿਆ ਵਾ ਅੱਜ।
ਕੀ ਕਰੀ ਜਾਂਦੀ ਆ ਕੱਲੀ ਬਹਿ ਕੇ ਗੱਲਾਂ?
ਗੱਲ ਕਾਦੀ ਕਰਨੀ ਆ, ਹੋਰ ਸੁਣਾ, ਠੀਕ ਵਾ?
ਕੀ ਹਾਲ ਵਾ? ਆਹੋ ਕਿ ਮੈਂ ਤਾਂ ਵਧੀਆ ਠੀਕ ਠਾਕ ਆ, ਤੂੰ ਸੁਣਾ?
ਆ ਮੈਂ ਵੀ ਠੀਕ ਆ। ਹੋ ਗਿਆ ਗਲਾ ਠੀਕ?
ਆਹੋ, ਅੱਗੇ ਨੂੰ ਫਰਕ ਆ ਹੁਣ ਬੜਾ।
ਅੱਛਾ
ਤੇ ਉਹ ਮੈਨੂੰ ਤੇਰੀ ਨੂੰਹ ਬਾਰੇ ਪਤਾ ਲੱਗਾ ਸੀਗਾ।
ਅੱਛਾ ਅੱਛਾ।
ਆਹੋ, ਤੇ ਕੀ ਹਾਲ ਆ ਹੁਣ ਉਹਦਾ?
ਹਾਲ ਹੁਣ ਠੀਕ ਵਾ, ਹੁਣ ਲੰਘ ਜਾਣੇ ਦਿਨ 10 ਔਖੇ ਉਹਦੇ ਅੰਦਰ ਮੰਜੀ ਤੇ ਬੈਠੀ ਦੇ।
ਨਹੀਂ ਤੇ ਕਿੱਦਾਂ ਹੱਥ ਉਹਦਾ ਸੜਿਆ?
ਹੱਥ ਕਿੱਦਾਂ ਸੜਨਾ ਵਾ?
ਹੂੰ।
ਕੰਮ ਕਰਦੀ ਤੇ ਅਕਲ ਹੀ ਨਹੀਂ ਹੈਗੀ ਮਾਸਾ ਵੀ, ਹੈ?
ਆਹੋ, ਉਹ ਤੇ ਹੈ ਹੀ ਆ।
ਅੰਤਰੇ ਹੱਥ ਹਰੇ ਕਿੱਦਾਂ ਮਾਰਦੀ ਆ, ਦੁੱਧ ਗਰਮ ਗਰਮ ਉੱਤੇ ਸੁੱਟ ਲਿਆਈ ਓ।
ਆਹ, ਇਹ ਦੁੱਧ ਸੁੱਟਿਆ ਵਾ?
ਆ ਸ਼ਦਾ ਅੰਤਰਾ ਕੇ ਥਾਂ ਦਾ।
ਹੁਣ ਤੇ ਫਿਰ ਮਹੀਨਾ ਹੀ ਲੰਘ ਜਾਣਾ ਉਹਦਾ ਹੱਥ ਠੀਕ ਹੁੰਦਿਆਂ।
ਆਹੋ, ਹੁਣ ਆਰਾਮ ਨਾਲ ਏਸੀ 'ਚ ਬਹਿ ਰਹੂਗੀ ਨਾ, ਤੇ ਮੇਰੇ ਭਾ ਦੀ ਅੰਤਰਾ ਪੈ ਗਿਆ ਵਕਤ, ਸਾਰਾ ਕੰਮ ਅੰਤਰਾ ਮੈਨੂੰ ਕਰਨਾ ਪੈਣਾ ਵਾ।
ਲੈ ਨੀ ਏਸੀ ਚ ਬਹਿਣਾ ਕਿਹੜਾ ਸੌਖਾ ਉਹਨੂੰ, ਉਹ ਪਤਾ ਸਾੜ ਕਿੱਦਾਂ ਪੈਂਦਾ ਹੱਥ ਤੇ।
ਹੂੰ।
ਹੈਂ, ਤੈਨੂੰ ਕੀ ਪਤਾ ਵਾ, ਸੜੇ ਹੋਏ ਕਿਤੇ ਹੱਥ ਤੈਨੂੰ ਫਿਰ ਪਤਾ ਲੱਗੇ ਵੀ ਕੀ ਹਾਲ ਬਣਦੀ ਆ।
ਅੱਛਾ, ਹੁਣ ਤੂੰ ਮੇਰਾ ਹੱਥ ਸਾੜ ਦੇ।
ਨਹੀਂ, ਉਹ ਤੇ ਵਿਚਾਰੀ ਕੀ ਪਤਾ ਕਿੱਦਾਂ ਪਈ ਹੋਣੀ ਆ।
ਨਹੀਂ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਤੂੰ ਮੇਰੇ ਵੱਲ ਦੀ ਆ ਕਿ ਮੇਰੇ ਨੂੰਹ ਵੱਲ ਦੀ ਆ?
ਨਹੀਂ, ਮੈਂ ਤੇਰੇ ਵੱਲ ਦੀ ਆ, ਪਰ ਉਹਦੇ ਵੱਲ ਵੇਖ ਕੇ ਵਿਚਾਰੀ ਵੱਲ ਤਰਸ ਆਉਂਦਾ ਵਾ ਵੀ ਹਾਏ ਹਾਏ ਚੰਗੀ ਭਲੀ ਹੈਗੀ, ਉੱਤੋਂ ਇੰਨੀ ਗੋਡੇ ਗੋਡੇ ਗਰਮੀ ਓ, ਤਾਂ ਹੱਥ ਸੜਾ ਕੇ ਬਹਿ ਗਈ ਆ ਤੇ ਕਿੰਨਾ ਟਾਈਮ ਔਖਾ ਨਿਕਲਣਾ ਵਾ। ਤਾਂ ਡਈ ਆ, ਹੋਰ ਮੈਂ ਉਹਦੇ ਕੋਲ ਕੀ ਲੈਣਾ ਵਾ ਦੱਸ? ਜੋ ਤੂੰ ਆ ਮੈਨੂੰ ਤੂੰ ਹੀ ਆ, ਉਹ ਥੋੜੀ ਬਣ ਜਾਣੀ ਆ। ਐਵੇਂ ਨਾ ਇਹੋ ਜਿਹੀਆਂ ਗੱਲਾਂ ਕਰਿਆ ਕਰ ਸੜੀਆਂ ਸੜੀਆਂ ਜਿਹੀਆਂ।
ਮੈਂ ਤਾਂ ਦੁੱਖ ਸੁੱਖ ਫੋਲ ਲੈਨੀ ਤੇਰੇ ਨਾਲ, ਹੈ।
ਆਹ ਤੇ ਮੈਂ ਕੱਲ ਹੀ ਭੱਜੀ ਆਉਂਦੀ ਆ, ਤੇਰੇ ਕਰਕੇ ਭੱਜੀ ਆਉਣੀ, ਹੋਰ ਤੇਰੀ ਨੂੰਹ ਕਰਕੇ ਤੇ ਨਹੀਂ ਭੱਜੀ ਆਉਂਦੀ ਮੈਂ। ਐਵੇਂ ਝੱਟ ਹੀ ਮੂੰਹ ਏਡਾ ਹਰਾ ਕਰ ਲੈਨੀ ਮੇਰੇ ਨਾਲ ਤੂੰ।
ਨਾ ਕੀ ਕਰਾਂ ਫਿਰ ਮੈਂ, ਅੰਦਰੇ ਪਈ ਆ, ਘਰ ਕਿੱਥੇ ਜਾਣਾ, ਏਸੀ ਛੱਡ ਕੇ ਪਈ ਹੋਣੀ ਮਜੇ ਨਾਲ।
ਕਿੱਥੇ ਆ ਉਹ? ਚੱਲ ਏਦਾਂ ਕਰਦੀ ਆ, ਉਹਦਾ 2 ਮਿੰਟ ਪਤਾ ਲੈ ਆਵਾਂ, ਹੈਂ? ਫੇਰ ਅਗਲੀ ਕਹੂਗੀ ਮੇਰਾ ਪਤਾ ਨੀ ਲੈਣਾ ਹੀ, ਉਦਾਂ ਆਂਟੀ ਤੁਰੀ ਰਹਿੰਦੀ ਆ ਤੇ ਮੈਨੂੰ ਸੱਟ ਲੱਗ ਗਈ ਤੇ ਮੇਰਾ ਪਤਾ ਨੀ ਲੈਣ ਆਈ।
ਚੱਲ ਏਦਾਂ ਕਰ, ਉਹਦਾ ਪਤਾ ਲੱਲਾ ਤੇ ਮੈਂ ਤੇਰੇ ਲਈ ਕੱਪ ਚਾਹ ਬਣਾਉਣੀ ਆ, ਫਿਰ ਗੱਪਾਂ ਛੱਪਾਂ ਮਾਰਾਂਗੇ ਦੋਵੇਂ ਜਾਣੀਆਂ।
ਹਾਂ, ਚੱਲ ਠੀਕ ਆ, ਅੱਜ ਬਣਾ ਹੀ ਲੈ, ਅੱਜ ਮੇਰਾ ਵੀ ਜੀ ਕਰਨ ਡਿਆ ਪੀਣ ਨੂੰ।
ਆਹ ਨਹੀਂ, ਮੈਂ ਬਣਾਉਣੀ, ਜਾ ਤੂੰ ਲੈ ਆ ਪਤਾ ਉਹਦਾ, ਅੰਦਰੇ ਬੈਠੀ ਆ।
ਆਹੋ, ਮੈਂ ਮਿਲ ਆਵਾਂ ਉਹਨੂੰ। ਚੱਲ ਠੀਕ ਆ। ਦਲਜੀਤ,
ਹਾਂਜੀ ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਹਾਲ ਆ ਪੁੱਤ?
ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਵਾ ਹੁਣ?
ਹਾਂਜੀ ਹਾਂਜੀ।
ਹਾਂ ਹਾਂ, ਕੀ ਹੋਇਆ ਹੱਥ ਨੂੰ? ਹੈ ਹਾਂ ਕੁੜੇ, ਵੇਖ ਕੀ ਹਾਲ ਬਣੇ ਹੱਥ ਤੇਰੇ ਦੀ। ਦੱਸ ਇਹ ਕਿੱਦਾਂ ਪਵਾ ਲਈ ਦੁੱਧ ਤੂੰ?
ਮੈਨੂੰ ਪਤਾ ਹੀ ਨਹੀਂ ਲੱਗਾ, ਮੈਂ ਦੁੱਧ ਰੱਖਿਆ ਸੀ ਤੇ ਲਾਚੀ ਕੁੱਟ ਕੇ ਪਾਉਣ ਲੱਗੀ, ਪਤਾ ਨਹੀਂ ਲੱਗਾ ਉੱਤੇ ਕਿੱਦਾਂ ਡਿੱਗ ਗਿਆ।
ਨਹੀਂ, ਲੈਚੀ ਕੁੱਟ ਕੇ ਪਾਉਣ ਡਈ ਕਿ ਇਹ 'ਚ ਪੱਥਰ ਪਾਉਣ ਡਈ, ਛਲੱਕ ਵੱਜ ਕੇ ਤੇਰੇ ਹੱਥ ਤੇ ਪੈ ਗਿਆ।
ਮੈਨੂੰ ਪਤਾ ਹੀ ਨਹੀਂ ਲੱਗਾ ਆਂਟੀ, ਆਪ ਕੀ ਹੋ ਗਿਆ।
ਲੈ ਤੈਨੂੰ ਕਾਹਦਾ ਪਤਾ ਲੱਗਣਾ ਵਾ? ਮੈਨੂੰ ਸਭ ਪਤਾ ਲੱਗਣ ਡਿਆ ਵਾ। ਇਹ ਤੇ ਮੈਨੂੰ ਲੱਗਦਾ ਚਾਂਸ ਹੋਰ ਹੀ ਬਣਿਆ ਤੇਰੇ ਨਾਲ। ਤੂੰ ਆ ਨਿਆਣੀ ਸਿਆਣੀ, ਤੂੰ ਕੱਲੀ ਹੀ ਰਸੋਈ ਵਿੱਚ?
ਨਹੀਂ ਨਹੀਂ, ਮੰਮੀ ਮੇਰੇ ਲਾਗੇ ਸੀ।
ਲੈ ਦੱਸ, ਵੇਖਿਆ ਉਹੀ ਕੰਮ ਹੋਇਆ ਈ ਉਹ। ਹੈ ਤੈਨੂੰ ਨਹੀਂ ਪਤਾ ਲੱਗਾ ਕਿ ਤੇਰੀ ਮੰਮੀ ਨੇ ਲਾਗੇ ਕੋਈ ਕੀਤਾ ਵਾ ਕਿ ਜਾਂ ਤੇਰੇ ਕੋਈ ਹੋਇਆ ਵਾ?
ਨਹੀਂ, ਮੈਨੂੰ ਪਤਾ ਹੀ ਨਹੀਂ ਲੱਗਾ।
ਤੂੰ ਵੀ ਸ਼ਦੈਣੇ ਭੋਲੀ ਆ ਕਿਤੇ। ਮੈਨੂੰ ਤੇ ਆਹ ਵੇਖ ਕਿੱਦਾਂ ਹੱਥ ਸੜਿਆ ਤੇਰਾ, ਹੈ ਬੁਰੇ ਹਾਲ ਹੋਏ ਪਏ ਆ।
ਬਸ ਹੁਣ ਏਦਾਂ ਨਾ ਕਰੀਂ ਵੀ ਜਾ ਕੇ ਰਸੋਈ 'ਚ ਨਾ ਵੜ ਜੀਂ ਫੇਰ।
ਹਾਂਜੀ ਹਾਂਜੀ ਨਹੀਂ।
ਤੇ ਪਰ ਨਾ ਮੈਨੂੰ ਹਾਂ ਗੱਲ ਹਜਮ ਜੀ ਨਹੀਂ ਹੋਣ ਡਈ ਤੇਰੀ ਹੱਥ ਸੜਨ ਵਾਲੀ, ਕਿ ਤੇਰੇ ਲੈਚੀ ਪਾਇਆ ਦੁੱਧ ਵਿੱਚ ਤੇਰਾ ਹੱਥ ਸੜ ਗਿਆ। ਪੁੱਤ, ਸਾਰੀ ਉਮਰ ਲੰਘ ਗਈ ਸਾਡੀ ਚਾਵਾਂ ਬਣਾਉਂਦਿਆਂ, ਦੁੱਧ ਗਰਮ ਕਰਦਿਆਂ, ਸਾਡਾ ਤੇ ਕਦੀ ਲੈਚੀ ਪਾਉਂਦਿਆਂ ਸਾਡੇ ਹੱਥ ਸੜੇ ਨਹੀਂ ਆ। ਹੈ ਚੱਲ ਹੋਇਆ ਕਿਤੇ ਦਾਲ ਸਬਜ਼ੀ ਪੈ ਗਈ, ਕਿਤੇ ਕੜਛੀ ਜ਼ੋਰ ਦੀ ਵੱਜ ਗਈ ਜਾਂ ਕਿਤੇ ਫੁਲਕੇ ਦੀ ਫੂਕ ਫਾਕ ਵੱਜ ਗਈ, ਉਹ ਤਾਂ ਹੋਇਆ ਹੱਥ ਸੜ ਗਿਆ। ਆਹ ਦੁੱਧ ਵਿੱਚ ਲੈਚੀ ਪਾਇਆ ਕਿਹੜੇ ਹੱਥ ਸੜਦੇ ਹੁੰਦੇ ਆ? ਹੈ
ਮੈਂ ਆਪ ਸੋਚਣ ਡਈ ਆ, ਪਰ ਮੈਨੂੰ ਸਮਝ ਨਹੀਂ ਆਉਣ ਡਈ ਹੋਇਆ ਕੀ ਮੇਰੇ ਨਾਲ।
ਨੀ ਭੋਲੀਏ, ਤੈਨੂੰ ਕਾਹਦੀ ਸਮਝ ਲੱਗਣੀ ਆ? ਮੈਨੂੰ ਸਾਰੀ ਸਮਝ ਲੱਗ ਗਈ ਆ, ਤੈਨੂੰ ਨਹੀਂ ਸਮਝ ਲੱਗਣੀ। ਤੂੰ ਭੋਲੀ ਰਹਿਣਾ ਸਾਰੀ ਜ਼ਿੰਦਗੀ। ਪਰ ਥੋੜੀ ਜਿਹੀ ਚੁਕੰਨੀ ਹੋਏਗੀ ਨਾ ਤਾਂ ਤੇਰੀ ਜ਼ਿੰਦਗੀ ਸੌਖੀ ਹੋ ਜਾਊਗੀ। ਸਿਆਣੀ ਬਣ ਪੁੱਤ, ਏਦਾਂ ਨੀ ਜ਼ਿੰਦਗੀ ਲੰਘਣੀ ਤੇਰੀ। ਤੂੰ ਤੇ ਭੋਲੀ ਆ ਸ਼ਦੈਣੇ, ਤੈਨੂੰ ਕੀ ਪਤਾ ਵਾ ਇਹ ਦੁਨੀਆ ਤੇ ਕੀ ਕੁਛ ਬਣਦਾ ਵਾ। ਹੈ ਦੂਜੀ ਗੱਲ ਇਹ ਆ, ਆਪਣੀ ਸੱਸ ਤੋਂ ਥੋੜੀ ਬਚ ਕੇ ਰਿਹਾ ਕਰ।
ਆਂਟੀ ਜੀ, ਇਹ ਕੀ ਕਹਿਣ ਡੇ ਜੀ?
ਹਾਂ, ਆ ਜਾ ਪੁੱਤ। ਮੈਂ ਕੀ ਕਹਿਣਾ ਵਾ, ਮੈਂ ਤੇ ਇਹਦਾ ਹਾਲ ਪੁੱਛਣੇ ਵੀ ਇਹ ਵਿਚਾਰੀ ਦਾ ਹੱਥ ਹੈ ਕੀ ਹਾਲਤ ਹੋਈ ਵਿਚਾਰੇ ਦੀ ਹੱਥ ਦੀ। ਹੈਂ ਦੱਸ, ਆਂਦੀ ਦੁੱਧ ਵਿੱਚ ਇਲਾਇਚੀ ਪਾਉਣ ਲੱਗੀ ਤੇ ਮੇਰਾ ਹੱਥ ਸੜ ਗਿਆ। ਪੁੱਤ, ਮੈਨੂੰ ਨਾ ਇੱਕ ਗੱਲ ਸਮਝ ਜੀ ਨਹੀਂ ਲੱਗਣ ਡਈ ਵੀ ਇਲਾਇਚੀਆਂ ਪਾਇਆ ਹੱਥ ਕਿੱਦਾਂ ਸੜ ਜਾਂਦਾ ਵਾ?
ਹੂੰ।
ਹੈ
ਆਂਟੀ, ਕੀ ਮਤਲਬ ਤੁਹਾਡਾ ਕਹਿਣ ਦਾ?
ਪੁੱਤ, ਮਤਲਬ ਤੇ ਕੋਈ ਨਹੀਂ ਆ, ਉਹ ਹੀ ਨਿਆਣ ਸਿਆਣ ਵਾ।
ਹਾਂ।
ਇਹਨੂੰ ਸਮਝਾਉਣ ਡਈ ਕਿ ਪੁੱਤ ਕੰਮ ਧਿਆਨ ਨਾਲ ਕਰਿਆ ਕਰ, ਵੀ ਰਸੋਈ 'ਚ ਜਦੋਂ ਜਾਣਾ ਵਾ, ਗਰਮੀ ਆ ਤੇ ਝੱਟ ਹੀ ਸੇਕ ਵੱਜ ਜਾਂਦਾ ਵਾ।
ਹਾਂ।
ਹੈ ਤੇ ਜਦੋਂ ਵੀ ਕੰਮ ਕਰਨਾ ਧਿਆਨ ਨਾਲ ਕੀਤਾ, ਚੁਕੰਨੇ ਹੋ ਗਏ ਥੋੜੇ ਜੇ।
ਹੂੰ।
ਹੈ ਆ
ਚਲੋ ਇਹ ਤੇ ਗੱਲ ਠੀਕ ਵਾ, ਤੁਸੀਂ ਚਲੋ ਚੰਗੀ ਮੱਤ ਦੇਣ ਡੇ ਜੇ, ਪਰ ਮੈਨੂੰ ਤੁਹਾਡੀ ਉਹ ਗੱਲ ਚੰਗੀ ਨਹੀਂ ਲੱਗੀ।
ਆਹੋ ਕਿ ਕਿਹੜੀ?
ਨਹੀਂ, ਆਂਟੀ ਨੇ ਮੈਨੂੰ ਕੁਛ ਨਹੀਂ ਕਿਹਾ, ਉਹ ਤੇ ਹਾਲ ਹੀ ਪੁੱਛਣ ਆਏ ਮੇਰਾ ਵਿਚਾਰੇ।
ਨਾ ਪੁੱਤ, ਮੈਂ ਕੀ ਕਹਿ ਤਾ ਇਹਨੂੰ?
ਹਾਂ।
ਹੈ ਮੈਂ ਤਾਂ ਹਾਲ ਪੁੱਛਣ ਡਈ ਆ, ਮੈਂ ਤੈਨੂੰ ਚੰਗੀ ਮਾੜੀ ਕੋਈ ਗੱਲ ਹੀ ਨਹੀਂ ਕੀਤੀ। ਮੈਂ ਤਾਂ ਪੁੱਤ ਪੁੱਛਣ ਡਈ ਆ ਵੀ ਏਦਾਂ ਨਾ ਕਰਿਆ ਕਰ, ਧਿਆਨ ਨਾਲ ਕੰਮ ਕਰਿਆ ਕਰ। ਹੈ ਦੱਸ, ਤੂੰ ਦੱਸ ਕਿਹੜੀ ਗੱਲ ਸੁਣ ਲਈ ਮੇਰੀ?
ਉਹ ਨਹੀਂ ਆਂਟੀ, ਕੋਈ ਗੱਲ ਨਹੀਂ।
ਹਾਂ, ਆਹ ਵੇਖ ਲਾ। ਹੈ ਦੱਸ, ਹੈ ਹੱਦ ਹੋ ਗਈ ਆ।
ਨਹੀਂ ਨਹੀਂ, ਆਂਟੀ ਨੇ ਮੈਨੂੰ ਕੁਛ ਨਹੀਂ ਕਿਹਾ ਹੈਗਾ, ਕੋਈ ਮਾੜੀ ਗੱਲ ਨਹੀਂ ਕਹੀ ਉਹਨਾਂ ਨੇ।
ਪੁੱਤ, ਕਿਹੜੀ ਗੱਲ ਮਾੜੀ ਲੱਗੀ ਤੈਨੂੰ ਮੇਰੀ?
ਉਹ ਚਲੋ ਮੈਨੂੰ ਉਦਾਂ ਫਿਰ ਭੁਲੇਖਾ ਲੱਗਾ ਹੋਣਾ।
ਆਹ ਤੈਨੂੰ ਭੁਲੇਖਾ ਆਹੋ ਕਿ ਠੀਕ ਹੀ ਆ।
ਹਾਂ, ਹੋਰ ਠੀਕ ਠਾਕ ਜੀ? ਚਲੋ ਬੈਠੋ ਤੁਸੀਂ, ਮੈਂ ਆਉਣਾ।
ਚੱਲ ਕੋਈ ਨੀ, ਕੋਈ ਨੀ, ਬਹਿ ਜਾ ਤੂੰ, ਫੇਰ ਤੂੰ ਕਹੇਗਾ ਕਿ ਮੇਰੀ ਵਹੁਟੀ ਦੇ ਕੰਨ ਭਰ ਗਈ ਆ।
ਉਹ ਨਹੀਂ ਨਹੀਂ ਆਂਟੀ, ਮੈਨੂੰ
ਆ
ਆਂਟੀ ਵਾਸਤੇ ਚਾਹ ਲੈ ਆਉਣੀ ਸੀ।
ਭੁਲੇਖਾ ਲੱਗਾ ਹੋਣਾ ਵਾ।
ਕੋਈ ਨੀ ਪੁੱਤ, ਤੇਰੀ ਸੱਸ ਬਣਾਉਣ ਡਈ ਆ, ਮਿਲ ਕੇ ਆਈ ਆ।
ਮੈਂ ਲਿਆਉਣਾ ਵਾ, ਕੋਈ ਨਾ ਬੋ।
ਆ ਵੇਖ ਲਾ, ਮਾਂ ਦਾ ਕਿੱਡਾ ਚਮਚਾ ਈ ਹੈ। ਦੱਸ ਵੀ ਤੈਨੂੰ ਨੀ ਦਿਖਦਾ ਵੀ ਕਿੱਦਾਂ ਹੱਥ ਸੜਿਆ ਵਾ? ਤੂੰ ਕਿਹੜਾ ਨਿਆਣਾ ਵਾ, ਤੈਨੂੰ ਨੀ ਪਤਾ ਲੱਗਦਾ ਵੀ ਏਦਾਂ ਵੀ ਹੱਥ ਸੜ ਜਾਂਦੇ ਹੁੰਦੇ ਆ?
ਨਹੀਂ ਨਹੀਂ ਆਂਟੀ, ਉਹਨਾਂ ਨੂੰ ਸਾਰਾ ਪਤਾ, ਉਹ ਉਦਾਂ ਹੀ ਤੁਹਾਨੂੰ ਪਤਾ ਹੈ।
ਮੈਂ ਜਾਣਦੀ ਆ ਪੁੱਤ, ਪਰ ਮੇਰੀ ਗੱਲ ਸੁਣ, ਜਿਹੜੀ ਗੱਲ ਤੇਰੇ ਮੇਰੇ 'ਚ ਹੋਈ ਆ ਨਾ, ਕਿਤੇ ਇਹਨੂੰ ਨਾ ਦੱਸਦੀ।
ਹਾਂਜੀ ਹਾਂਜੀ। ਨਹੀਂ ਨਹੀਂ, ਮੈਂ ਨਹੀਂ ਦੱਸਦੀ।
ਆ ਇਹ ਨਾ ਬੜਾ ਵਾਦੀ ਓ, ਇਹ ਹਰ ਗੱਲ ਕਰਦਾ ਆਪਣੀ ਮਾਂ ਨਾਲ।
ਨਹੀਂ ਨਹੀਂ, ਤੁਸੀਂ ਫਿਕਰ ਨਾ ਕਰੋ। ਹਾਂਜੀ।
ਤੂੰ ਨਾ ਹੋਏ ਤੇਰੀ ਸੱਸ ਆਣ ਕੇ ਮੇਰੀ ਬੋਤੀ ਫੜ ਲੈ।
ਨਹੀਂ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਨਹੀਂ ਇਹ ਗੱਲ ਕਰ।
ਹੈ ਤੇ ਮੇਰਾ ਤੇ ਘਰ ਵਾਲਾ ਅੱਗੇ ਉਹੋ ਜਿਹਾ ਵਾ, ਉਹਨੇ ਤੇ ਮਿੰਟ ਨੀ ਲਾਉਣੀ, ਉਹਨੇ ਤੇ ਮੇਰੀ ਵੀ ਨੀ ਸੁਣਨੀ।
ਹਾਂਜੀ ਹਾਂਜੀ।
ਉਹਨੇ ਕਹਿਣਾ ਹਾਂ ਹਾਂ, ਤੂੰ ਤਾਂ ਜ਼ਰੂਰ ਜਾ ਕੇ ਦਲਜੀਤ ਨੂੰ ਕੋਈ ਮਾੜੀ ਚੰਗੀ ਗੱਲ ਕੀਤੀ ਹੋਣੀ ਆ, ਜਿਹੜੀਆਂ ਸਨੀ ਨੇ ਆਪਣੀ ਮਾਂ ਨੂੰ ਦੱਸੀਆਂ ਹੈ।
ਨਹੀਂ ਨਹੀਂ, ਮੇਰੀ ਆਦਤ ਨਹੀਂ ਹੈਗੀ ਆਂਟੀ, ਮੇਰੀ ਨਹੀਂ ਆਦਤ ਹੈਗੀ ਵੀ ਮੈਂ ਇੱਧਰ ਸੁਣ ਕੇ ਉੱਧਰ ਕਰ।
ਚੱਲ ਪੁੱਤ, ਹਾਂ, ਪਰ ਮੇਰੀ ਗੱਲ ਸੁਣ, ਆਪਣਾ ਧਿਆਨ ਰੱਖਿਆ ਕਰ, ਜਿਹੜੀ ਗੱਲ ਮੈਂ ਕਹੀ ਆ ਨਾ ਉਹ ਧਿਆਨ ਰੱਖੀ ਚੰਗਾ।
ਹਾਂਜੀ ਹਾਂਜੀ। ਨਹੀਂ ਨਹੀਂ, ਮੈਂ ਧਿਆਨ ਰੱਖੂੰਗੀ ਆਂਟੀ।
ਆ ਚੁਕੰਨੀ ਹੋ ਕੇ ਰਿਹਾ ਕਰ ਮੇਰੀ।
ਠੀਕ ਆ, ਠੀਕ ਆ।
ਏਡੀ ਚੰਗੀ ਨਹੀਂ ਹੈਗੀ ਇਹ, ਬੜੀ ਔਂਤਰੀ ਆ।
ਹਾਂਜੀ। ਠੀਕ ਆ, ਠੀਕ।
ਆਹੋ, ਆਪਣਾ ਸਰੀਰ ਚੰਗਾ ਤੇ ਸਭ ਕੁਝ ਚੰਗਾ ਵਾ।
ਹਾਂਜੀ ਹਾਂਜੀ, ਇਹ ਤੇ
ਹੁਣ ਤੈਨੂੰ ਰੋਟੀ ਦੇਣੀ ਪੈਣੀ ਆ, ਤੇ ਹੁਣ ਕਿਹੜੀ ਸੌਖੀ ਦੇਣੀ ਆ। ਤੇ ਪਰ ਤੂੰ ਨਾ ਹਿੱਲੀ ਮੰਜੇ ਤੋਂ, ਪੈਰ ਨਾ ਪਾਈ ਥੱਲੇ, ਆ ਕਿਤੇ ਪਾਣੀ ਪੈ ਗਿਆ ਨਾ ਹੱਥ ਤੇ, ਤੇ ਫਿਰ ਤੇਰਾ ਬਹੁਤ ਕੰਮ ਵਿਗੜ ਜਾਣਾ ਈ ਓ।
ਹਾਂਜੀ ਹਾਂਜੀ। ਨਹੀਂ ਨਹੀਂ। ਹਾਂਜੀ ਹਾਂਜੀ। ਨਹੀਂ, ਡਾਕਟਰ ਨੇ ਰੈਸਟ ਹੀ ਕਹੀ।
ਮੈਂ ਕਹਿੰਦੀ ਆ ਵੀ ਬੜੇ ਬੜੇ ਕੰਮ ਵਿਗੜ ਜਾਂਦੇ ਈ ਓ, ਵਿੱਚ ਅੰਦਰ ਕੀੜੇ ਕੂੜੇ ਪੈ ਜਾਂਦੇ ਹੁੰਦੇ ਜੇ ਪਾਣੀ ਪੂਣੀ ਚ ਹੱਥ ਪਾ ਲਈਏ ਤੇ।
ਹਾਂਜੀ ਹਾਂਜੀ। ਹਾਂਜੀ।
ਤੇ ਤੂੰ ਆਪਣਾ ਧਿਆਨ ਰੱਖ, ਮੇਰਾ ਧਿਆਨ ਰੱਖੇਂਗੀ ਤੇ ਛੇਤੀ ਠੀਕ ਹੋਏਂਗੀ।
ਹਾਂਜੀ ਹਾਂਜੀ, ਉਹ ਤੇ
ਹਾਂ, ਤੇ ਰੋਟੀ ਆਰਾਮ ਨਾਲ ਆ ਜਾ ਆਉਂਦਾ ਵਾ ਨਾ ਸਨੀ, ਇਹਨੂੰ ਕਿਹਾ ਕਰ ਕਿ ਮੈਨੂੰ ਰੋਟੀ ਲੈ ਦੇ, ਮੈਂ ਰੋਟੀ ਨਹੀਂ ਖਾਧੀ, ਮੈਂ ਚਾਹ ਨਹੀਂ ਪੀਤੀ ਹੈ, ਮੈਨੂੰ ਚਾਹ ਬਣਵਾ ਕੇ ਦੇ।
ਠੀਕ ਆ, ਠੀਕ।
ਤੇ ਆਰਾਮ ਨਾਲ ਏਸੀ ਚਲਾ ਕੇ ਤੇ ਪਈ ਰਹੀ, ਚੰਗਾ।
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਮੈਂ ਨਾ ਜਾਵਾਂ, ਤੇਰੀ ਸੱਸ ਚਾਹ ਬਣਾਉਣ ਡਈ ਆ, ਆਹੀ ਬਣਾਉਣ ਡਈ ਆ।
ਚਾਹ ਪੀ ਕੇ ਚੱਲ ਜਿਓ। ਠੀਕ ਆ, ਠੀਕ।
ਆਹ ਤੇ ਮੇਰਾ ਜੀ ਕਰਦਾ ਮੈਂ ਜਿਵੇਂ ਪੀ ਕੇ ਹੀ ਜਾਣੀ ਆ, ਤੇ ਚੱਲ ਮੈਂ ਤੇਰਾ ਪਤਾ ਲੈ ਜਾ।
ਅੱਛਾ ਅੱਛਾ, ਠੀਕ।
ਚੱਲ ਆਪਣਾ ਖਿਆਲ ਰੱਖੀ, ਆ ਦਵਾਈ ਦੂਈ ਲੈ ਆਈ, ਚੰਗਾ ਫਿਰ ਮੇਰਾ ਪੁੱਤ, ਚੰਗਾ ਹੈ।
ਠੀਕ ਆ, ਠੀਕ। ਹਾਂਜੀ ਹਾਂਜੀ, ਨਹੀਂ ਠੀਕ ਆ, ਚੰਗਾ।
ਆ ਜਿਹੜੀ ਗੱਲ ਮੈਂ ਕੀਤੀ ਹੈ ਨਾ, ਕਿਤੇ ਕਰੀ ਨਾ ਕਿਸੇ ਨਾਲ।
ਨਹੀਂ ਨਹੀਂ, ਮੈਂ ਨਹੀਂ ਕਰਦੀ, ਤੁਸੀਂ ਫਿਕਰ ਨਾ ਕਰੋ।
ਆ ਚੱਲ ਚੰਗਾ ਹੈ, ਬੜੀ ਬੀਬੀ ਧੀ ਆ, ਖਿਆਲ ਰੱਖੀ ਆਪਣਾ।
ਚੰਗਾ। ਹਾਂਜੀ ਹਾਂਜੀ।